ਖਬਰ ਲੈਣੇ ਆ ਮਾਛੀਵਾੜਾ ਸਾਹਿਬ ਤੋਂ। ਮਾਛੀਵਾੜਾ ਸਾਹਿਬ ਜੋੜ ਮੇਲੇ ਤੇ ਗੁਰਦੁਆਰਾ ਸਾਹਿਬ ਨੇੜੇ ਸਮਾਨ ਤੇ ਹੋਰ ਖਾਣ ਪੀਣ ਦੀਆਂ ਵਸਤਾਂ ਵੇਚਣ ਵਾਲੀਆਂ ਕਾਫੀ ਦੁਕਾਨਾਂ ਤੇ ਰੇਹੜੀਆਂ ਲੱਗੀਆਂ ਸਨ ਤੇ ਰੇਹੜੀ ਲਗਾ ਕੇ ਮਿਲਾਵਟੀ ਜੂਸ ਵੇਚਣ ਵਾਲੇ ਵਿਅਕਤੀ ਨੂੰ ਪੁਲਿਸ ਤੇ ਸਿਹਤ ਵਿਭਾਗ ਨੇ ਕੀਤਾ ਕਾਬੂ। ਜੋੜ ਮੇਲੇ ਵਿੱਚ ਡਿਊਟੀ ਕਰ ਰਹੇ ਡੀਐਸਪੀ ਗੁਰਮੀਤ ਸਿੰਘ ਨੇ ਦੱਸਿਆ ਕਿ ਇੱਕ ਰੇਹੜੀ ਵਾਲਾ ਲੋਕਾਂ ਨੂੰ ਜੂਸ ਦੇ ਵੇਚ ਰਿਹਾ ਤੇ ਉਸ ਵਿੱਚ ਰੰਗ ਦੀ ਮਿਲਾਵਟ ਕਰ ਰਿਹਾ ਤੇ ਇੱਕ ਡਰਮ ਵਿੱਚ ਰੰਗ ਘੋਲਿਆ ਹੋਇਆ ਤੇ ਜਿਸ ਵਿੱਚ ਇੱਕ ਰੰਗ ਮਿਲਾ ਕੇ ਜੂਸ ਵਿੱਚ ਪਾ ਦਿੰਦਾ ਹੈ ਤੇ ਮਿਲਾਵਟੀ ਜੂਸ ਲੋਕਾਂ ਨੂੰ ਗਿਲਾਸ ਭਰ ਭਰ ਵੇਚ ਰਹੇ ਸਨ। ਤੇ ਇਸ ਦੌਰਾਨ ਸਿਹਤ ਵਿਭਾਗ ਦੀ ਟੀਮ ਵੀ ਖਾਣ ਪੀਣ ਵਾਲੇ ਸਮਾਨ ਦੀ ਜਾਂਚ ਕਰ ਰਹੀ ਤੇ ਪੁਲਿਸ ਨੇ ਨਾਲ ਮਿਲ ਕੇ ਮਿਲਾਵਟੀ ਜੂਸ ਵੇਚਣ ਵਾਲੇ ਨੂੰ ਕਾਬੂ ਕੀਤਾ। ਸਿਹਤ ਵਿਭਾਗ ਦੇ ਡਾਕਟਰ ਰਛਪਾਲ ਸਿੰਘ ਨੇ ਦੱਸਿਆ ਕਿ ਜੂਸ ਦੇ ਸੈਂਪਲ ਲਏ ਗਏ ਤੇ ਸਹੀ ਨਹੀਂ ਪਾਏ ਗਏ ਸਨ ਤੇ ਕਿਹਾ ਮਿਲਾਵਟੀ ਜੂਸ ਸਿਹਤ ਲਈ ਬੜਾ ਘਾਤਕ ਹੈ ਤੇ ਜੋੜ ਮੇਲੇ ਤੇ ਖਾਣ ਪੀਣ ਵਾਲੇ ਵਸਤਾਂ ਵੇਚਣ ਵਾਲਿਆਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜੇਕਰ ਕੋਈ ਮਿਲਾਵਟੀ ਸਮਾਨ ਵੇਚਦਾ ਪਾਇਆ ਗਿਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਜਿਵੇਂ ਤੁਸੀਂ ਦੇਖ ਰਹੇ ਹੋ ਵੀ ਆਸੇ-ਪਾਸੇ ਕਾਫੀ ਰੇਹੜੀਆਂ ਲੱਗੀਆਂ, ਫਰੂਟ ਦੀਆਂ ਲੱਗੀਆਂ ਹੋਈਆਂ ਨੇ ਤੇ ਆਹ ਮਰੂੰਡਾ ਵਗੈਰਾ ਦੀ ਲੱਗੀਆਂ ਹੋਈਆਂ ਨੇ। ਇੱਥੇ ਇੱਕ ਰੇਹੜੀ ਲੱਗੀ ਹੋਈ ਸੀ ਸਵੇਰ ਦੀ ਜੂਸ ਵਾਲੀ, ਜਿਹੜਾ ਕਿ ਆਪਾਂ ਕਿੰਨੂਆਂ ਦਾ ਜੂਸ ਤਿਆਰ ਕਰਦੇ ਆ। ਮੈਂ ਗੱਡੀ 'ਚ, ਆਪਣੀ ਸਰਕਾਰੀ ਗੱਡੀ 'ਚ ਬੈਠਾ ਥੋੜਾ ਚੋਰ ਨਿਗਾਹ ਨਾਲ ਦੇਖ ਰਿਹਾ ਸੀ। ਜਿਹੜਾ ਇਹਨੇ ਆਪਣੀ ਦੁਕਾਨ ਵਾਸਤੇ ਦੋ ਜਿਹੜੇ ਡੈਸਕ ਲਿਆਂਦੇ ਸੀ, ਬੈਂਚ ਟੈਂਟ ਹਾਊਸ ਤੋਂ ਲਿਆ ਕੇ, ਉਹਦੇ ਆੜ ਵਿੱਚ ਛੁਪਾ ਕੇ ਇੱਕ ਡਰਮ ਸੀਗਾ। ਇਹ ਡਰਮ ਦੇ ਵਿੱਚ ਨਾ ਹਰ- ਹਰ ਪੰਜ ਸੱਤ ਮਿੰਟ ਬਾਅਦ ਇੱਕ ਛਿੜਕਣ ਵਾਲਾ ਪਾਊਡਰ, ਜਿਹੜਾ ਕਿ ਕਾਗਜ਼ ਦੇ ਵਿੱਚ ਸੀਗਾ, ਕੋਈ ਸੰਤਰੀ ਰੰਗ ਦਾ ਹੋਊਗਾ, ਉਹ ਪਾਊਡਰ ਛਿੜਕਾ ਕੇ ਪਾਣੀ ਪਾ ਕੇ ਰੰਗ ਤਿਆਰ ਕਰਦਾ ਸੀਗਾ। ਜਿਸ ਤਰ੍ਹਾਂ ਹੁਣ ਚਾਰ ਪੰਜ ਲੇਡੀਜ਼ ਆ ਗਈਆਂ ਪਿੰਡ ਦੀਆਂ, ਇਹਨੇ ਫਟਾਫਟ ਦੋ ਜਾਂ ਤਿੰਨ ਕਿੰਨੂਆਂ ਦੇ ਵਿੱਚ ਹੀ ਚਾਰ ਗਲਾਸ ਹਾਰ ਦੇਣੇ ਆ, ਠੀਕ ਹੈ ਜੀ। ਤੇ ਮੈਨੂੰ ਸ਼ੱਕ ਪਿਆ, ਮੈਂ ਨੇੜੇ ਗਿਆ ਤਾਂ ਉਹੀ ਗੱਲ ਹੋਈ ਵੀ ਉਹ ਡਰਮ ਦੇ ਵਿੱਚ ਪਾਣੀ ਦੇ ਵਿੱਚ ਉਹ ਰੰਗ ਘੋਲਿਆ ਹੋਇਆ ਤੇ ਨਾਲ ਹੀ ਇਹਨੇ ਪੁੜੀ ਲਕੋਈ ਹੋਈ, ਉਹ ਉਹ ਰੰਗ ਵਾਲੀ ਪੁੜੀ ਆ, ਰੰਗ ਵਾਲੀ ਪੁੜੀ ਤੇ ਉਹ ਘੋਲਿਆ ਹੋਇਆ ਪਾਣੀ। ਮੈਂ ਹੈਲਥ ਵਾਲਿਆਂ ਦੇ ਹੈਂਡਓਵਰ ਕਰਤਾ ਜੀ। ਹੈਲਥ ਵਾਲਿਆਂ ਨੇ ਉਸੇ ਟਾਈਮ ਲੈਬੋਰਟਰੀ ਬੁਲਾ ਲਈ ਐਫ ਐਸ ਆਈ ਵਾਲੀ, ਠੀਕ ਹੈ ਜੀ। ਤੇ ਇਸ ਕਰਕੇ ਇਹ ਤਾਂ ਜ਼ਹਿਰ ਵੇਚ ਰਿਹਾ ਲੋਕਾਂ ਨੂੰ ਦਿਨ ਦੇ ਵਿੱਚ ਹੀ। ਹੁਣ ਪੇਂਡੂ ਲੇਡੀਜ਼ ਨੂੰ ਕੀ ਪਤਾ ਜੀ, ਚਾਰ ਗਲਾਸ ਇਹਨੇ ਤਿਆਰ ਕਰਤੇ ਦੋ ਕਿੰਨੂਆਂ ਚੋਂ ਹੀ। ਤੇ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜਿਹੜਾ ਇਹ ਬਹੁਤ ਹੀ ਲੋ ਸਟੈਂਡਰਡ ਦਾ ਰੰਗ ਹੁੰਦਾ, ਜਿਹੜਾ ਲੋ ਸਟੈਂਡਰਡ ਦਾ, ਜੇ ਲੇਡੀ ਜਿਹੜੀ ਹੈ ਗਰਭਵਤੀ ਔਰਤ ਪੀ ਲਵੇ ਤਾਂ ਬਹੁਤ ਨੁਕਸਾਨਦਾਇਕ ਹੈ ਇਹਦੇ ਨਾਲ। ਤੇ ਸ਼ਰੇਆਮ ਗੁਰਦੁਆਰਾ ਸਾਹਿਬ ਦੇ ਆਪੋਜ਼ਿਟ ਵੇਚ ਰਿਹਾ ਇਹ। ਤੇ ਮੈਂ ਆਪਣਾ ਫਰਜ਼ ਸਮਝਿਆ, ਹੈਲਥ ਵਾਲੇ ਸੱਦ ਲਏ ਤੇ ਨਾਲ ਹੀ ਜਿਹੜੀ ਆਹ ਆਪਣੀ ਮੋਬਾਈਲ ਲੈਬੋਰਟਰੀ ਸੱਦ ਲਈ, ਠੀਕ ਆ ਜੀ। ਹੁਣ ਮੋਬਾਈਲ ਲੈਬੋਰਟਰੀ ਵਾਲੇ ਸਾਨੂੰ ਰਿਜ਼ਲਟ ਦੱਸਣਗੇ ਇਹਦਾ ਤੇ ਇਹਦੇ ਖਿਲਾਫ ਹੈਲਥ ਡਿਪਾਰਟਮੈਂਟ ਕਾਰਵਾਈ ਕਰੇਗਾ। ਇਹ ਹੈਲਥ ਡਿਪਾਰਟਮੈਂਟ ਨੇ ਕਾਰਵਾਈ ਕਰਨੀ ਸਾਰੀ, ਠੀਕ ਆ ਜੀ। ਹੈਲਥ ਡਿਪਾਰਟਮੈਂਟ ਇਹਦਾ ਚਲਾਨ ਕਰੇ, ਉਹ ਜਿਹੜਾ ਸੈਂਪਲ ਸੈਂਪਲ ਦੇ ਵਿੱਚ ਜੋ ਕੁਝ ਵੀ ਆਉਂਦਾ ਆ, ਜੋ ਵੀ ਕੰਟੈਂਟ ਆਉਂਦੇ ਨੇ, ਉਹਦੇ ਮੁਤਾਬਕ ਇਹਦਾ ਚਲਾਨ ਹੋਊਗਾ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਤੇ ਉਹ ਹੋਣੀ ਚਾਹੀਦੀ ਹੈ।
ਮੇਰਾ ਨਾਮ ਡਾਕਟਰ ਰਛਪਾਲ ਹੈ।
ਮੈਡੀਕਲ ਅਫਸਰ। ਇਹ ਇੱਥੇ ਸਾਡਾ ਮੈਡੀਕਲ ਕੈਂਪ ਲੱਗਾ ਸੀਗਾ ਤੇ ਮੈਡੀਕਲ ਕੈਂਪ ਦੇ ਦੌਰਾਨ ਜਦੋਂ ਅਸੀਂ ਦੇਖਿਆ ਵੀ ਇਹ ਬੰਦਾ ਕੁਝ ਪ੍ਰੋਡਕਟ ਪਾ ਕੇ ਜੂਸ ਬਣਾ ਰਿਹਾ ਹੈਗਾ ਵਾ, ਤੇ ਉਹਦੀ ਰਿਗਾਰਡਿੰਗ ਅਸੀਂ ਆਪਣੀ ਟੀਮ ਨੇ ਅਲਰਟ ਕੀਤਾ ਤੇ ਨਾਲ ਦੀ ਨਾਲ ਹੀ ਸੈਂਪਲ ਲਿਆ ਗਿਆ, ਜੋ ਕਿ ਉਹਦਾ ਸੈਂਪਲ ਲੈ ਲਿੱਤਾ ਗਿਆ ਵਾ ਤੇ ਉਹਦੇ ਰਿਪੋਰਟ ਦੇ ਪੋਜ਼ੀਟਿਵ ਪਾਈ ਗਈ ਆ ਤੇ ਬਾਕੀ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਦੱਸਤਾ ਹੈਗਾ ਤੇ ਜੋ ਇਹਦੀ ਬਣਦੀ ਕਾਰਵਾਈ ਉਹ ਕੀਤੀ ਜਾਏਗੀ। ਰੰਗ ਕੁਆਂਟੀਟੀ ਮੇਰੇ ਖਿਆਲ ਨਾਲ ਇੱਕ ਲੀਟਰ ਦੇ ਨੀਅਰ ਅਬਾਊਟ ਹੋਊਗਾ ਅਪਰੋਕਸੀਮੇਟਲੀ, ਠੀਕ ਹੈ ਜੀ। ਤੇ ਜੂਸ ਇਹਦੇ ਕੋਲ ਸੀਗਾ ਦੋ ਤਿੰਨ ਜੱਗ ਇੰਨੇ ਹੋਣਗੇ ਮੋਸਟਲੀ। ਕੋਈ ਵੀ ਚੀਜ਼ ਆਪਾਂ ਬਾਡੀ ਦੇ ਉਲਟ ਖਾਂਦੇ ਹੈਗੇ, ਨੁਕਸਾਨਦਾਈ ਤਾਂ ਹੈਗੀ ਹੈਗੀ ਹੈ ਨਾ, ਤੇ ਜਿਹੜੀ ਆਪਣੀ ਬਾਡੀ ਨੂੰ ਐਕਸੈਪਟ ਨਹੀਂ ਕਰ ਪਾਉਂਦੀ ਹੈਗੀ, ਵਧੀਆ ਨਹੀਂ ਹੈਗੀ, ਉਹਦਾ ਨੁਕਸਾਨ ਉਹਨੇ ਸਾਈਡ ਇਫੈਕਟ ਤਾਂ ਹੋਣੀ ਹੋਣੇ ਹੈਗੇ ਆ। ਐਕਚੁਅਲੀ ਅਸੀਂ ਆਪਣੇ ਉੱਚ ਅਧਿਕਾਰੀ ਨੂੰ ਦੱਸਤਾ ਹੈਗਾ ਵਾ ਤੇ ਸੈਂਪਲ ਵੀ ਲੈ ਲਿਆ ਗਿਆ ਹੈ, ਵੈਨ ਤੁਹਾਡੇ ਸਾਹਮਣੇ ਹੀ ਹੈ ਨਾ, ਤੇ ਜੋ ਹੋਊਗਾ ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ।
Aone Punjabi Tv ਤੋਂ ਮਾਛੀਵਾੜਾ ਸਾਹਿਬ ਤੋਂ ਗੁਰਦੀਪ ਟੱਕਰ ਦੀ ਰਿਪੋਰਟ।